ਦੇਖ ਲਓ, ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਲਈ ਫਰਾਕ ਸੂਟ ਹੈ, ਤਿੰਨ ਸੌ ਰੁਪਏ ਦਾ ਇੱਕ ਹੈ
ਆ ਲਓ ਜੀ। ਆ ਪੂਰਾ ਫੁੱਲ ਸਾਈਜ਼ ਹੋਊਗਾ ਜੀ, ਆ ਦੇਖੋ ਫੁੱਲ ਸਾਈਜ਼ ਹੋਊਗਾ,
ਤੇ ਫੁੱਲ ਸਾਈਜ਼ ਹੈ ਤੇ ਤਿੰਨ ਸੌ ਰੁਪਏ ਦਾ ਇੱਕ, ਸਾਢੇ ਪੰਜ ਸੌ ਰੁਪਏ ਦੇ ਦੋ।
ਸਾਢੇ ਪੰਜ ਸੌ ਦੋ ਪੈਣੇ। ਹਾਂਜੀ,
ਇਹ ਆਉਣਾ ਕਿੱਥੇ ਆ ਤੁਸੀਂ? ਮਦਾਨ ਕਲੈਕਸ਼ਨ ਤੇ ਬਠਿੰਡਾ।
ਇੱਕ ਆਹ ਚੀਜ਼ ਆ ਗਈ ਜੀ, ਇਹ ਬਾਜ਼ਾਰ ਸੱਤ ਅੱਠ ਸੌ ਮਿਲਿਆ, ਦੁਪੱਟੇ ਵਾਲਾ ਆ ਗਿਆ ਜੀ,
ਇਹ ਸੱਤ ਅੱਠ ਸੌ ਰੁਪਏ ਦਾ ਮਿਲਦਾ ਬਾਜ਼ਾਰ 'ਚ, ਦੁਪੱਟਾ ਨਾਲ ਹੈ।
ਦੁਪੱਟੇ ਵਾਲਾ ਆ ਗਿਆ। ਇਹ ਇਹ ਆਪਾਂ ਤੁਹਾਨੂੰ ਸੱਤ ਸੌ ਤੋਂ ਲਾਏ, ਸੱਤ ਸੌ, ਸਾਢੇ ਤਿੰਨ ਸੌ ਲਾਵਾਂਗੇ।
ਸਾਢੇ ਤਿੰਨ ਸੌ ਦਾ ਇੱਕ ਤੇ ਸੱਤ ਸੌ ਦੇ ਦੋ ਤੇ ਨਾਲ ਦੁਪੱਟਾ।
ਨਾਲ ਦੁਪੱਟਾ, ਨਾਲ ਦੁਪੱਟਾ ਵੀ ਆ ਗਿਆ ਜੀ,
ਆਹ ਦੇਖ ਸਕਦੇ ਹੋ, ਸਾਢੇ ਸੱਤ ਸੌ ਦੇ ਦੋ,
ਸਾਢੇ ਤਿੰਨ ਸੌ ਰੁਪਏ ਦਾ ਜੀ, ਕਲਰ ਡਿਜ਼ਾਈਨ ਮਿਲ ਜਾਣਗੇ। ਸਾਢੇ ਸੱਤ, ਸਾਢੇ ਤਿੰਨ ਸੌ ਇੱਕ, ਸੱਤ ਸੌ ਦੋ ਪੈ ਗਏ।
ਸੱਤ ਸੌ ਦੇ ਦੋ ਤੇ ਸਾਢੇ ਤਿੰਨ ਸੌ ਦਾ ਇੱਕ।
ਹਾਂਜੀ ਹਾਂਜੀ। ਇਹ ਕੋਟ ਸੈੱਟ ਆ ਗਈ ਇਸ ਤਰ੍ਹਾਂ ਦੇ ਕੋਟ ਸੈੱਟ ਵੱਡੇ ਲੇਡੀਜ਼ ਆ ਗਏ। ਆਹ ਦੇਖੋ ਕੋਟ ਸੈੱਟ ਹੈ ਜੀ,
ਆਹ ਕੋਟ ਸੈੱਟ ਆ ਗਿਆ ਜੀ,
ਇਹ ਵੀ ਸੱਤ ਸੌ ਦੋ ਦੇ ਦਾਂਗੇ ਤੁਹਾਨੂੰ, ਸੱਤ ਸੌ ਦੋ।
ਇਹ ਸੱਤ ਸੌ ਦੇ ਦੋ ਤੇ ਸਾਢੇ ਤਿੰਨ ਸੌ ਦਾ ਇੱਕ। ਕਿਤੋਂ ਨਹੀਂ ਮਿਲਣਾ ਤੁਹਾਨੂੰ, ਇਹ ਮਿਲੂਗਾ ਤਾਂ ਇੱਥੋਂ ਮਿਲੂਗਾ।
ਬਾਕੀ।
ਤੇ ਵੀਡੀਓ ਸ਼ੇਅਰ ਕਰਕੇ ਆਉਣਾ ਤੇ ਆਪਣਾ ਪੇਜ ਫੋਲੋ ਕਰਕੇ ਆਉਣਾ, ਚੈਨਲ ਸਬਸਕ੍ਰਾਈਬ ਕਰ ਲਿਓ Angrej Sema।